ਸਤਿ ਸ਼੍ਰੀ ਅਕਾਲ ਦੋਸਤੋ, ਇਹ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰੋ ਜੀ Amritsar ਦੇ ਵਿਖੇ, ਜਿੱਥੇ ਲੱਖਾਂ ਸ਼ਰਧਾਲੂ ਰੋਜ਼ ਆਉਂਦੇ ਵੇ, ਕੋਈ ਦੇਸਾਂ ਤੋਂ, ਪ੍ਰਦੇਸਾਂ ਤੋਂ, ਯਾਨੀ ਕਿ ਹਰ ਧਰਮ ਦੇ ਲੋਕ ਇੱਥੇ ਆਉਂਦੇ ਵੇ। ਚਾਰ ਦਰਵਾਜ਼ੇ ਰੱਖੇ ਗੁਰੂ ਮਹਾਰਾਜ ਨੇ, ਜਿਹੜਾ ਮਰਜ਼ੀ ਇੱਥੇ ਆ ਆ ਸਕਦਾ ਹੈ। Welcome ਹੈ ਹਰ ਧਰਮ ਦਾ। ਲੰਗਰ ਛਕੋ, ਪ੍ਰਸ਼ਾਦ ਮਿਲਦਾ ਹੈ, ਤੁਹਾਨੂੰ ਮਨ ਨੂੰ ਸ਼ਾਂਤੀ ਮਿਲਦੀ ਹੈ। ਇਸੇ ਕਰਕੇ ਲੋਕ ਬੜੀਆਂ ਬੜੀਆਂ ਖਾਹਿਸ਼ਾਂ ਲੈ ਕੇ ਆਉਂਦੇ ਵੇ, ਬੜੀਆਂ ਸ਼ਰਧਾ ਉਹਨਾਂ ਦੇ ਦਿਲ 'ਚ ਹੈਗੀ ਹੈ, ਉਹਨਾਂ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਲੇਕਿਨ ਕਈ ਲੋਕ ਅਜੇ ਵੀ ਧਾਗੇ ਤਵੀਤਾਂ ਚੱਕਰਾਂ 'ਚ ਪਏ ਵੇ। ਉਹ ਨੀਤਾਂ ਸਾਫ਼ ਕਰੋ ਸਭ ਤੋਂ ਪਹਿਲਾਂ। ਜੋ ਨੀਤਾਂ ਸਾਫ਼ ਹੋ ਗਈਆਂ ਤੇ ਧਾਗੇ ਤਵੀਤਾਂ ਦੀ ਤੁਹਾਨੂੰ ਲੋੜ ਹੀ ਨਹੀਂ ਪੈਣੀ। ਕੋਈ ਕਾਲਾ ਧਾਗਾ ਪਾਉਣ ਦੀ ਲੋੜ ਨਹੀਂ। ਕਿਸੇ ਨੇ ਪੈਰਾਂ 'ਚ ਬੰਨ੍ਹਿਆ, ਕਿਸੇ ਨੇ ਆਪਣੇ ਬਾਂਹ 'ਤੇ ਬੰਨ੍ਹਿਆ ਤਵੀਤ ਪਾ ਕੇ। ਤਵੀਤਾਂ ਤਵੂਤਾਂ 'ਚ ਕੀ ਪਿਆ? ਜੇ ਤੁਹਾਡੀ ਨੀਤਾਂ ਸਾਫ਼ ਹੈ ਤੇ ਫਿਰ ਸਭ ਤੋਂ ਵਧੀਆ, ਤੇ ਜੇ ਨੀਤਾਂ ਮਾੜੀਆਂ ਫਿਰ ਜਿੰਨੇ ਮਰਜ਼ੀ ਧਾਗੇ ਤਵੀਤਾਂ ਬੰਨ੍ਹ ਲਓ, ਕੁਛ ਨਹੀਂ ਹੋਣਾ। ਇਸ ਕਰਕੇ ਗੁਰੂ ਮਹਾਰਾਜ ਦੇ ਘਰ ਆ ਕੇ ਮੱਥਾ ਟੇਕੋ, ਤੁਹਾਡੀ ਹਰ ਤਮੰਨਾ ਪੂਰੀ ਹੋਏਗੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਪਸੰਦ ਆਈ ਸ਼ੇਅਰ।